ਗੋਇੰਦਵਾਲ ਸਾਹਿਬ ਦੇ dsp ਦੇ ਨਾਲ ਠੱਗੀ ਵੱਜੀ। ਜੀ ਹਾਂ, atulsoni ਦੇ ਨਾਲ ਬਾਈ ਲੱਖ ਪੱਚੀ ਹਜ਼ਾਰ ਰੁਪਏ ਦੀ ਧੋਖਾਧੜੀ ਹੋਈ ਹੈ। ਡੇਰਾ ਬੱਸੀ ਦੇ ਰਹਿਣ ਵਾਲੇ ਪਿਓ ਪੁੱਤ ਤੇ ਠੱਗੀ ਮਾਰਨ ਦੇ ਇਲਜ਼ਾਮ ਨੇ। ਗੋਇੰਦਵਾਲ ਸਾਹਿਬ ਪੁਲਿਸ ਵੱਲੋਂ ਕਰਨਪ੍ਰੀਤ ਤੇ ਹਰਵਿੰਦਰ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। dsp atulsoni ਨੇ ਪਿਓ ਪੁੱਤ ਦੇ ਖਿਲਾਫ ਥਾਣੇ ਵਿੱਚ ਸ਼ਿਕਾਇਤ ਹੁਣ ਦਰਜ ਕਰਾਈ ਸੀ। ਸੋ atulsoni ਦੇ ਨਾਲ ਬਾਈ ਲੱਖ ਪੱਚੀ ਹਜ਼ਾਰ ਰੁਪਏ ਦੀ ਧੋਖਾਧੜੀ ਜਿਹੜੀ ਹੋਈ ਹੈ, ਜੋ ਇਲਜ਼ਾਮ ਲੱਗੇ ਨੇ, ਡੇਰਾ ਬੱਸੀ ਦੇ ਰਹਿਣ ਵਾਲੇ ਪਿਓ ਪੁੱਤ ਤੇ ਇਹ ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ ਤੇ ਹੁਣ ਅੱਗੇ ਕਾਰਵਾਈ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਇੱਥੇ ਕਿਸ ਕਦਰ ਪੁਲਿਸ ਮੁਲਾਜ਼ਮ ਦੇ ਨਾਲ ਹੀ ਇਹ ਠੱਗੀ ਹੋਈ ਹੈ। ਗੋਇੰਦਵਾਲ ਸਾਹਿਬ ਪੁਲਿਸ ਵੱਲੋਂ ਕਰਨਪ੍ਰੀਤ ਤੇ ਹਰਵਿੰਦਰ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। dsp atulsoni ਨੇ ਪਿਓ ਪੁੱਤ ਖਿਲਾਫ ਥਾਣੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ ਔਰ ਉਸ ਤੋਂ ਬਾਅਦ ਉਹਨਾਂ ਤੇ ਖਿਲਾਫ ਉਹਨਾਂ ਦੇ ਨਾਲ ਲੁੱਟ ਦੀ ਘਟਨਾ ਵਾਪਰੀ ਹੈ। ਗੋਇੰਦਵਾਲ ਸਾਹਿਬ ਦੇ dsp ਨਾਲ ਇੱਥੇ ਵੱਡੀ ਠੱਗੀ ਵੱਜੀ ਹੈ, ਜਿਸ ਦੇ ਵਿੱਚ ਹੁਣ ਐਫ ਆਈ ਆਰ ਤਾਂ ਦਰਜ ਕੀਤੀ ਗਈ ਹੈ। atulsoni ਦੇ ਨਾਲ ਬਾਈ ਲੱਖ ਪੱਚੀ ਹਜ਼ਾਰ ਰੁਪਏ ਦੀ ਧੋਖਾਧੜੀ ਹੋਈ ਹੈ। ਪਵਨ ਸਾਡੇ ਨਾਲ ਜੁੜੇ ਨੇ। ਪਵਨ, ਆਮ ਲੋਕ ਤਾਂ ਅਕਸਰ ਧੋਖਾਧੜੀ ਦਾ ਸ਼ਿਕਾਰ ਹੁੰਦੇ ਨੇ, ਅਸੀਂ ਖਬਰਾਂ ਚਲਾਉਂਦੇ ਹਾਂ, ਲੇਕਿਨ ਇੱਥੇ dsp ਪੱਧਰ ਦੇ ਅਧਿਕਾਰੀ ਦੇ ਨਾਲ ਵੀ ਠੱਗੀ ਵੱਜੀ ਹੈ।
ਜੀ ਬਿਲਕੁਲ, dsp atulsoni ਜਿਹੜੇ ਗੋਇੰਦਵਾਲ ਵਿੱਚ ਇਸ ਵੇਲੇ ਤੈਨਾਤ ਨੇ, ਇਹਨਾਂ ਦੇ ਨਾਲ ਜਿਹੜੀ ਮੋਹਾਲੀ ਦੇ ਜਿਹੜੇ ਆਪਣੇ ਪਿਓ ਪੁੱਤਰ ਨੇ ਹਰਵਿੰਦਰ ਸਿੰਘ ਤੇ ਕਰਨਪ੍ਰੀਤ ਸਿੰਘ ਵੱਲੋਂ ਮਿਲ ਕੇ ਠੱਗੀ ਮਾਰੀ ਗਈ ਹੈ। ਜੇ ਬਾਈ ਲੱਖ ਪੱਚੀ ਹਜ਼ਾਰ ਨੌ ਸੌ ਚੌਂਹਠ ਰੁਪਏ ਦੀ ਠੱਗੀ ਹੈ ਮਾਰੀ ਗਈ ਹੈ। dsp ਵੱਲੋਂ ਜਿਹੜੀ ਅਠਾਰਾਂ ਚਾਰ ਪੱਚੀ ਨੂੰ ਜਿਹੜੀ ਇੱਕ ਸ਼ਿਕਾਇਤ ਐਸਐਸਪੀ ਤਰਨਤਾਰਨ ਨੂੰ ਦਿੱਤੀ ਗਈ ਸੀ, ਜਿਸ ਦੇ ਬਿਹਾਫ ਤੇ ਐਸਐਸਪੀ ਵੱਲੋਂ ਜਾਂਚ ਕੀਤੀ ਗਈ। ਜਾਂਚ ਤੋਂ ਬਾਅਦ ਜਿਹੜਾ ਜਿਹੜਾ ਉਕਤ ਲੋਕ ਜਿਹੜੇ ਦੋਸ਼ੀ ਪਾਏ ਗਏ ਨੇ ਔਰ ਪੁਲਿਸ ਵੱਲੋਂ ਉਕਤ ਲੋਕਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਥਾਣਾ ਗੋਇੰਦਵਾਲ ਦੇ ਵਿੱਚ ਦਰਜ ਕੀਤਾ ਗਿਆ ਹੈ।
ਬਿਲਕੁਲ, ਸੋ ਹੁਣ ਇੱਥੇ ਹੁਣ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ, ਕੀ ਕੁਝ ਹੁਣ ਜਿਹੜੀ ਕਾਰਵਾਈ ਔਰ ਕਦੋਂ ਤੱਕ ਜਿਹੜੇ ਨੇ ਦੋਸ਼ੀ ਕਾਬੂ ਹੋਣਗੇ? ਕਿਉਂਕਿ ਜੇ ਇੱਕ dsp ਨੂੰ ਲੁੱਟ ਸਕਦੇ ਨੇ, ਇਸ ਤਰ੍ਹਾਂ ਠੱਗੀ ਮਾਰ ਸਕਦੇ ਨੇ, ਆਮ ਲੋਕਾਂ ਨਾਲ ਵੀ ਠੱਗੀਆਂ ਮਾਰੀਆਂ ਹੋਣਗੀਆਂ।
ਜੀ ਬਿਲਕੁਲ, ਕੋਈ ਪ੍ਰਾਪਰਟੀ ਨਾਲ ਜੁੜਿਆ ਮਾਮਲਾ ਦੱਸਿਆ ਜਾ ਰਿਹਾ ਕਿ ਜਾਲੀ ਦਸਤਾਵੇਜ਼ ਤਿਆਰ ਕੀਤੇ ਗਏ ਸੀ। ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀਆਂ ਵਾ ਕਾਰਵਾਈ ਸ਼ੁਰੂ ਕਰ ਦਿੱਤੀ ਦਿੱਤੀ ਗਈ ਹੈ। ਜਿਹੜੀਆਂ ਟੀਮਾਂ ਜਿਹੜੀਆਂ ਡੇਰਾ ਬੱਸੀ ਨੂੰ ਭੇਜੀਆਂ ਗਈਆਂ, ਬਹੁਤ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਇੱਥੇ ਜਿਸ ਕਦਰ ਇਹ ਘਟਨਾ ਵਾਪਰੀ ਹੈ, ਹੁਣ ਉਸ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।